ਲੋਕੀ ਕਹਿੰਦੇ ਸਰਕਾਰਾਂ ਨੇ ਨਸ਼ਾ ਬੰਦ ਕਰਤਾ, ਕੀ ਬੰਦ ਕਰਤਾ? ਆਹ ਬੰਦ ਕਰਤਾ ਇਹਨਾਂ ਨੇ।
ਲੜਕੀ ਬਸ ਤੁਰ ਫਿਰ ਕੇ ਆਪਦਾ ਨਸ਼ਾ ਪੱਤਾ ਪੂਰਾ ਕਰ ਲੈਂਦੀ ਸੀ, ਖਾ
ਕਿਸੇ ਦਾ ਕੋਈ ਨਹੀਂ ਸੁਣਦਾ, ਮੇਰੇ ਬੱਚੇ ਰੁਲ ਗਏ। ਕੀ ਲੈ ਗਈ ਸਾਰੀ ਜ਼ਿੰਦਗੀ ਚੋਂ ਇਹ? ਮੈਂ ਕੀ ਕਰੂੰਗੀ?
ਸਾਡਾ ਨਸ਼ੇ ਪਿੱਛੇ ਬਹੁਤ ਬੁਰਾ ਹਾਲ। ਸਾਡੇ ਘਰੇ ਨਾ ਕਦੀ ਰੋਟੀ ਪੱਕਦੀ ਸੀ, ਨਾ ਕਦੀ ਚਾਹ ਬਣਦੀ ਸੀ। ਆ 5 ਦਿਨ ਮੇਰੀ ਕੁੜੀ ਆਈ ਭੁੱਖ ਤੇ ਨਾਲ ਹੀ ਤੁਰ ਗਈ।
ਉਹ ਭੁੱਖੇ ਭਾਣੇ ਨਾ ਮਾਂ ਨੇ ਖਾਧੀ, ਨਾ ਭਰਾ ਨੇ, ਨਾ ਜਦੋਂ ਕੋਲੇ ਕੁਛ ਨਹੀਂ ਹੈਗਾ ਖਾਣ ਕੀ।
ਨਸ਼ਾ ਪੂਰਾ ਕਰਨਾ ਹੁੰਦਾ ਕਿ ਘਰੇ ਸਾਨੂੰ ਖਵਾਉਣ। ਅਸੀਂ ਸੜਕਾਂ 'ਚ ਹੀ ਰੁਲਦੀ ਰਹਿੰਦੀ ਸੀ।
ਸਾਰਾ ਨਸ਼ਾ ਕਰਦੀ ਸੀ।
ਐ ਨਹੀਂ ਪਤਾ ਭਰਾ ਕਾਹਦੇ, ਪਰ ਹਾਂ ਸੁਣਦੇ ਸੀ ਨਸ਼ਾ ਕਰਦੇ, ਨਸ਼ੇ ਤੇ ਟੁੱਲ ਰਹੀ ਸੀ।
ਹੁਣ ਮੇਰੇ ਕੋਲੇ ਸੰਸਕਾਰ ਕਰਨ ਨੂੰ ਕੀ, ਮੇਰੇ ਕੋਲੇ ਚਾਹ ਪਾਣੀ ਨੂੰ ਵੀ 10 ਰੁਪਏ ਵੀ ਤੱਕ ਅੱਜ ਕੁੜੀ ਮੈਂ ਆਪਦੀ ਨੂੰ ਲਿਜਾ ਨਹੀਂ ਸਕੀ ਕਿਤੇ, ਰਕਸ਼ੇ ਵਾਸਤੇ ਵੀ 10 ਰੁਪਏ ਨਹੀਂ ਸੀ।
ਚੰਗਾ ਰੋਟੀ ਤਾਂ ਪਕਾ ਦੇ, ਕਹਿੰਦੀ 4 ਦਿਨਾਂ ਦੀ ਭੁੱਖੀ ਆ ਮੈਂ।
ਕੀ ਕਹਿਣਾ, ਸਰਕਾਰ ਵੀ ਵੇਖੇ ਨਾ ਇਹਨਾਂ ਨੂੰ, ਕੀ ਵੇਖੇ ਨਾ ਕੋਈ ਇਹਨਾਂ ਦੀ ਦਵਾਈ ਨਾ ਦਾਰੂ। ਅਸੀਂ ਕਿੰਨੇ ਵਾਰੀ ਇਹਨਾਂ ਨੂੰ ਚੁਕਾਤਾ ਸੈਂਟਰਾਂ ਦੇ ਵਿੱਚ, ਇੰਨਾ ਪੈਸਾ ਵੀ ਪੱਟਦਾ ਮੈਂ ਤਾਂ, ਪਰ ਸਾਡੀ ਕਿਤੇ ਨਹੀਂ ਸੁਣੀ, ਕਿਸੇ ਨੇ ਨਹੀਂ ਸੁਣੀ। 4 ਸਾਲ ਹੋ ਗਏ ਸਾਨੂੰ ਇਹਨਾਂ ਮਗਰ ਭੱਜੇ ਫਿਰਦਿਆਂ ਨੂੰ।
ਆ ਵੇਖ ਲਓ ਹੁਣ ਤੁਹਾਡੇ ਸਾਹਮਣੇ 28 ਸਾਲ ਦੀ ਤੋੜ ਲਈ।
ਜੋ ਵੀ ਕੋਈ ਮਦਦ ਕਰਨਾ ਚਾਹੁੰਦਾ, ਕੋਈ ਵੀ ਵੀਰ ਭਰਾ ਵਾ।
ਕੀ ਨੰਬਰ ਤੁਹਾਡਾ?
98155 31092।
ਕਿਤੇ ਚਾਹ ਨਹੀਂ ਬਣਦੀ, ਕਿਤੇ ਰੋਟੀ ਸਾਡੀ ਇਹਨਾਂ ਨੂੰ ਕੁਛ ਨਹੀਂ।
10 ਰੁਪਏ ਚਾਹ ਨੂੰ ਵੀ ਹੈ ਨਹੀਂ ਇਹਨਾਂ ਦੀ ਜੇਬ 'ਚ ਹੁਣ। ਆਹ 4 ਦਿਨਾਂ ਦੇ ਭੁੱਖੇ ਭਾਣੇ ਫਿਰਦੇ ਆ, ਹੁਣ ਮੈਥੋਂ ਕੁਛ ਨਹੀਂ ਹੁੰਦਾ ਗਾ, ਮੈਨੂੰ ਦਾਖਲ ਕਰਾ ਦੇ। ਬਸ ਉਹਦੀ ਕਿਸਮਤ ਨੇ ਲਾ ਦਿੱਤੀ, ਮੇਰੇ ਪੱਲੇ ਹੈ ਨਹੀਂ ਸੀ ਕੁਛ।
ਕਿਸੇ ਦਾ ਕੋਈ ਨਹੀਂ ਸੁਣਦਾ, ਮੇਰੇ ਬੱਚੇ ਰੁਲ ਗਏ, ਮੇਰੇ ਬੱਚੇ ਰੁਲ ਗਏ ਦੋਵੇਂ। ਕੀ ਲੈ ਗਈ ਸਾਰੀ ਜ਼ਿੰਦਗੀ ਚੋਂ ਇਹ?
ਇਹ ਬੱਚਾ ਤੁਹਾਡੇ ਕੀ ਲੱਗਦਾ ਸੀ?
ਭਤੀਜੀ ਮੇਰੇ। ਨਾ ਮੁੱਕਦੇ ਤਾਂ ਮਰ ਜਾਣਗੇ, ਦੋਵੇਂ ਮੁੱਕ ਜਾਣਗੇ, ਮੈਂ ਕੀ ਕਰੂੰਗੀ?
ਕਿ ਲਗਾਤਾਰ ਜਵਾਨੀ ਇਸ ਤਰ੍ਹਾਂ ਮਰ ਰਹੀ ਹੈ, ਕੀ ਕਹਿਣਾ ਚਾਹੁੰਦੇ ਸੀ ਸਰਕਾਰ ਨੂੰ?
ਕੀ ਕਹਿਣਾ, ਸਰਕਾਰ ਵੀ ਵੇਖੇ ਨਾ ਇਹਨਾਂ ਨੂੰ, ਕੀ ਵੇਖੇ ਨਾ ਕੋਈ ਇਹਨਾਂ ਦੀ ਦਵਾਈ ਨਾ ਦਾਰੂ। ਅਸੀਂ ਕਿੰਨੇ ਵਾਰੀ ਇਹਨਾਂ ਨੂੰ ਚੁਕਾਤਾ ਸੈਂਟਰਾਂ ਦੇ ਵਿੱਚ, ਇੰਨਾ ਪੈਸਾ ਵੀ ਪੱਟਦਾ ਮੈਂ ਤਾਂ ਕੰਗਾਲ ਹੋ ਗਏ ਅਸੀਂ, ਪਰ ਸਾਡੀ ਕਿਤੇ ਨਹੀਂ ਸੁਣੀ, ਕਿਸੇ ਨੇ ਨਹੀਂ ਸੁਣੀ, ਕਿਸੇ ਨੇ ਨਹੀਂ ਸੁਣੀ।
ਸਰਕਾਰ ਕਹਿੰਦੀ ਹੈ ਕਿ ਅਸੀਂ ਪੈਸੇ ਦੇਵਾਂਗੇ ਜਦ ਐਡਮਿਟ ਹੋਵੇ, ਤਾਂ ਕੀ ਪੈਸੇ ਸਰਕਾਰ ਦਿੰਦੀ ਨਹੀਂ ਕੋਈ ਵੀ?
ਕਿਸੇ ਨੇ ਕੁਛ ਨਹੀਂ ਦਿੱਤਾ ਵੀਰ ਸਾਨੂੰ। ਸਾਰਾ ਮੇਰੇ ਮਾਂ ਨੇ, ਮੇਰੇ ਭਰਾ ਨੇ ਮੰਗ ਮੰਗ ਕੇ ਲੋਕਾਂ ਤੋਂ ਕਰਜ਼ੇ ਚੱਕ ਚੱਕ ਕੇ ਇਹਨਾਂ ਨੂੰ ਦਾਖਲ ਵੀ ਕਰਾਇਆ ਹਸਪਤਾਲਾਂ ਦੇ ਵਿੱਚ, ਪਰ ਸਾਨੂੰ ਕਿਤੋਂ ਢੋਈ ਨਹੀਂ ਮਿਲੀ। ਬਹੁਤ 4 ਸਾਲ ਹੋ ਗਏ ਸਾਨੂੰ ਇਹਨਾਂ ਮਗਰ ਭੱਜੇ ਫਿਰਦਿਆਂ ਨੂੰ।
ਲੋਕੀ ਕਹਿੰਦੇ ਸਰਕਾਰਾਂ ਨੇ ਨਸ਼ਾ ਬੰਦ ਕਰਤਾ, ਕੀ ਬੰਦ ਕਰਤਾ? ਆਹ ਬੰਦ ਕਰਤਾ ਇਹਨਾਂ ਨੇ, ਆਹ ਬੰਦ ਕਰਤਾ। ਕਿਤੇ ਚਾਹ ਨਹੀਂ ਬਣਦੀ, ਕਿਤੇ ਰੋਟੀ ਸਾਡੀ ਇਹਨਾਂ ਨੂੰ ਕੁਛ ਨਹੀਂ।
ਸਾਡਾ ਨਸ਼ੇ ਪਿੱਛੇ ਬਹੁਤ ਬੁਰਾ ਹਾਲ, ਸਾਡੇ ਘਰੇ ਨਾ ਕਦੀ ਰੋਟੀ ਪੱਕਦੀ ਸੀ, ਨਾ ਕਦੀ ਚਾਹ ਬਣਦੀ ਸੀ।
ਹਾਂਜੀ।
ਆ 5 ਦਿਨ ਮੇਰੀ ਕੁੜੀ ਆਈ ਭੁੱਖ ਤੇ ਨਾਲ ਹੀ ਤੁਰ ਗਈ।
ਹੂੰ
ਨਸ਼ਾ ਪੂਰਾ ਕਰਨਾ ਹੁੰਦਾ ਕਿ ਘਰੇ ਸਾਨੂੰ ਖਵਾਉਣ, ਅਸੀਂ ਸੜਕਾਂ 'ਚ ਹੀ ਰੁਲਦੀ ਰਹਿੰਦੀ ਸੀ।
ਹੂੰ।
ਹੁਣ ਮੇਰੇ ਕੋਲੇ ਸੰਸਕਾਰ ਕਰਨ ਨੂੰ ਕੀ, ਮੇਰੇ ਕੋਲੇ ਚਾਹ ਪਾਣੀ ਨੂੰ ਵੀ 10 ਰੁਪਏ ਵੀ ਤੱਕ ਅੱਜ ਕੁੜੀ ਮੈਂ ਆਪਦੀ ਨੂੰ ਲਿਜਾ ਨਹੀਂ ਸਕੀ ਕਿਤੇ, ਰਕਸ਼ੇ ਵਾਸਤੇ ਵੀ 10 ਰੁਪਏ ਨਹੀਂ ਸੀ।
ਕਿੰਨੇ ਚਿਰ ਦਾ ਨਸ਼ਾ ਕਰਦੇ ਸੀ?
ਆਈ 4-5 ਸਾਲਾਂ ਦਾ।
ਸਰਕਾਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਇਸ ਤਰ੍ਹਾਂ ਲਗਾਤਾਰ ਜਵਾਨੀ ਮਰ ਰਹੀ ਹੈ, ਕੀ ਕਹਿਣਾ ਚਾਹੁੰਦੇ ਜੀ?
ਕੀ ਖਬਰਾਂ।
ਹਾਂਜੀ।
ਬਾਤ।
ਸਰਕਾਰ ਕਿਹੜਾ ਨਹੀਂ ਹੈ, ਉਹਨੂੰ ਕਿਹੜਾ ਨਹੀਂ ਦੀਦਾ।
ਮੇਰੇ ਦੋਨੇ ਬੱਚੇ ਨਸ਼ਾ ਕਰਦੇ ਸੀ ਵੀਰੇ, ਤੇ ਮੇਰੇ ਘਰ ਦੀ ਗਰੀਬੀ ਇੰਨੀ ਕੁ ਜ਼ਿਆਦਾ ਕਿ ਮੈਂ ਆਪਦੀ ਕੁੜੀ ਦਾ ਵੀ ਨਹੀਂ ਇਲਾਜ ਕਰਾ ਸਕੀ।
ਹਾਂਜੀ।
ਨਾ ਮੇਰੇ ਕੋਲੇ ਕੋਈ ਰਕਸ਼ੇ ਵਾਸਤੇ ਪੈਸੇ ਸੀ ਉਹਨੂੰ ਕੱਲ੍ਹ ਨੂੰ ਜਾਣ ਵਾਸਤੇ, ਉਹ ਘਰੇ ਹੀ ਪੂਰੀ ਹੋ ਗਈ।
ਹੂੰ। ਹਾਂਜੀ।
ਤੇ ਮੇਰਾ ਦੂਜਾ ਬੇਟਾ ਜਿਹੜਾ, ਮੈਨੂੰ ਉਹਨੂੰ ਬਚਾਉਣ ਵਾਸਤੇ ਮਦਦ ਕੀਤੀ ਜਾਵੇ। ਕਿਰਾਏ ਤੇ ਮੈਂ ਬੈਠੀ ਹਾਂ ਤੇ ਮੇਰੇ ਘਰ ਦਾ ਗੁਜ਼ਾਰਾ ਵੀ ਕਰਨਾ ਬਹੁਤ ਔਖਾ। ਮੈਂ ਇਲਾਜ ਕਰਾਵਾਂ ਕਿ ਮੈਂ ਘਰੇ ਸੌਦਾ ਪਾਣੀ ਲਿਆਵਾਂ, ਅਸੀਂ ਭੁੱਖੇ ਸੌਂਦੇ ਹਾਂ। 4 ਦਿਨ ਮੇਰੀ ਕੁੜੀ ਵੀ ਭੁੱਖ 'ਚ ਤੜਪ ਤੜਪ ਕੇ ਮਰ ਗਈ। ਮੇਰੀ ਕੁਝ ਨਹੀਂ ਰਿਪੈਟ, ਮੇਰੀ ਮਦਦ ਕੀਤੀ ਜਾਵੇ। ਮੈਂ ਤਾਂ ਕਿਰਾਏ ਤੇ ਰੁਲਦੀ ਆ, ਮੇਰਾ ਕੋਈ ਵੀ ਸਹਾਰਾ ਹੈ ਨਹੀਂਗਾ,
ਤੁਹਾਡੇ ਕੋਲ ਖਰਚੇ ਖੁਰਚੇ ਵਾਸਤੇ, ਰੋਟੀ ਪਾਣੀ ਬਣਾਉਣ ਵਾਸਤੇ ਹੈ ਨਹੀਂ ਪੈਸੇ?
ਕੁਝ ਵੀ ਹੈ ਨਹੀਂ ਸਾਡੇ ਘਰੇ। ਡੱਬੇ ਦੇਖੋ, ਆਟਾ ਦੇਖੋ, ਕਦੀ ਅਸੀਂ ਰੱਖਿਆ ਨਹੀਂ। ਮੇਰੇ ਜਵਾਕ ਸਾਰੀ ਰਾਤ ਅਸੀਂ ਭੁੱਖੇ ਸੌਂਦੇ, ਜਿਹੜਾ ਕਮਾਉਂਦੇ ਉਹ ਤਾਂ ਆਪ ਨਸ਼ਾ ਕਰ ਲੈਂਦੇ, ਮੈਂ ਕਿੱਥੋਂ ਰੋਟੀ ਖਾਵਾਂ?
ਕਿੰਨੇ ਕਿੰਨੇ ਬੱਚੇ ਸੀ ਤੁਹਾਡੇ?
ਦੋ।
ਇਹ ਮੁੰਡਾ ਤੁਹਾਡਾ?
ਹਾਂਜੀ।
ਕੁੜੀ ਕਿਵੇਂ ਨਸ਼ਾ ਕਰਨ ਲੱਗ ਗਈ ਸੀ?
ਕੁੜੀ ਦਾ ਕੋਈ ਪਤਾ ਨਹੀਂ ਕਿ ਕਿਵੇਂ ਲੱਗ ਗਿਆ।
ਅੱਛਾ ਜੀ, ਤੇ ਇਹ ਮੁੰਡਾ ਵੀ ਨਸ਼ਾ ਕਰਦਾ?
ਹਾਂਜੀ, ਇਹ ਵੀ ਕਰਦਾ ਜੀ। ਪਹਿਲਾ ਮੁੰਡਾ ਕਰਦਾ ਸੀ ਜੀ, ਫਿਰ ਕੁੜੀ ਦਾ।
ਕਾਹਦਾ ਨਸ਼ਾ ਕਰਦਾ ਜੀ?
ਇਹ ਚਿੱਟੇ ਦਾ ਵੀਰੇ।
ਪਹਿਲਾ ਮੁੰਡਾ ਕੀ ਕਹਿੰਦੇ ਸੀ? ਪਹਿਲਾ ਮੁੰਡਾ ਕਰਦਾ ਸੀ ਨਸ਼ੇ?
ਹਾਂਜੀ।
ਮੁੰਡਾ ਕਾਹਦਾ ਨਸ਼ਾ ਕਰਦਾ ਸੀਗਾ?
ਇਹ ਵੀ ਚਿੱਟੇ ਦਾ ਹੀ ਕਰਦਾ ਸੀ ਵੀਰੇ।
ਅੱਛਾ, ਫਿਰ ਕੁੜੀ ਉਸੇ ਤੇ ਲੱਗ ਗਈ?
ਹਾਂਜੀ।
ਤੇ ਕੁੜੀ ਦੀ ਹੁਣ ਡੈਥ ਕਾਹਦੇ ਨਾਲ ਹੋਈ ਹੈ?
ਹੁਣ ਇੰਨਾ ਨਹੀਂ ਮੈਨੂੰ ਪਤਾ ਵੀਰੇ, ਕੋਈ ਚਿੱਟੇ ਨਾਲ ਹੋ ਗਈ ਆ, ਕੁਛ ਘਰ ਦੀ ਗਰੀਬੀ ਨਾਲ ਹੋ ਗਈ ਵੀਰੇ, ਦੋਨੇ ਚੀਜ਼ਾਂ ਹੀ ਵਿੱਚੇ ਹੀ ਰਲ ਗਈਆਂ।
ਕੁੜੀ ਕਿੰਨੇ ਚਿਰ ਤੋਂ ਕਰਦੀ ਸੀ ਨਸ਼ਾ ਇਹ?
5 ਸਾਲ ਹੋ ਗਏ ਵੀਰੇ।
ਇਹ ਤੁਹਾਡਾ ਮੁੰਡਾ ਇਹ ਛੋਟਾ ਕਿ ਉਹ ਤੋਂ ਵੱਡਾ ਹੈ?
ਉਹ ਵੱਡੀ ਸੀ ਇਸ ਤੋਂ।
ਅੱਛਾ, ਇਹ ਕਿੰਨੇ ਚਿਰ ਤੋਂ ਕਰਦਾ ਨਸ਼ਾ?
ਇਹਨੂੰ ਤਾਂ ਉਸ ਤੋਂ ਪਹਿਲਾਂ ਦਾ ਹੀ ਕਰਦਾ ਸੀਗਾ।
ਇਹ ਪਹਿਲਾਂ ਦਾ ਕਰਦਾ ਸੀਗਾ?
ਹਾਂਜੀ।
ਤੇ ਹੁਣ ਤੁਸੀਂ
ਪਰ ਇਹ ਚਿੱਟੇ ਦਾ ਪਹਿਲਾਂ ਨਹੀਂ ਸੀ ਕਰਦਾ, ਉਦੋਂ ਬਾਅਦ ਲੱਗ ਗਿਆ ਸੀ।
ਕਾਹਦਾ ਨਸ਼ਾ ਕਰਦਾ? ਨਾਮ ਕੀ ਤੇਰਾ?
ਵਿਸ਼ਾਲ।
ਵਿਸ਼ਾਲ ਹੈ ਨਾਮ।
ਹਾਂਜੀ।
ਕਿੰਨੀ ਉਮਰ ਹੈ ਤੇਰੀ?
ਮੇਰੀ ਉਮਰ ਹੋਊਗੀ 24 ਕੁ ਸਾਲ।
ਤੂੰ ਕਿੰਨੇ ਚਿਰ ਦਾ ਕਰਦਾ ਨਸ਼ਾ?
ਮੈਨੂੰ ਵੀਰੇ ਹੋ ਹੀ ਗਏ 6, 6.5।
ਕਾਹਦਾ ਨਸ਼ਾ ਕਰਦਾ ਤੂੰ?
ਆਹੀ ਚਿੱਟਾ ਤੇ ਗੋਲੀ ਗਾਲੀ ਖਾਣੀ।
ਫਿਰ ਤੇਰੀ ਭੈਣ ਨੇ ਵੀ ਫਿਰ ਤੇਰੇ ਤੋਂ ਕਰਨ ਲੱਗ ਗਈ ਸੀਗੀ?
ਨਹੀਂ, ਇਹ ਨਾ ਕੋਈ ਮੁੰਡਾ ਸੀਗਾ।
ਅੱਛਾ।
ਉਹਨੇ ਇਹਨੂੰ ਪਹਿਲੇ ਦਿਨ ਲਵਾਇਆ ਲਵਾਇਆ, ਕਿਤੇ 2-4 ਦਿਨ ਉਹ ਲਵਾਉਂਦਾ ਰਿਹਾ।
ਹੂੰ ਹੂੰ।
ਤੇ ਉਹਦੇ ਨਾਲ ਵਿਆਹ ਕਰਾਉਣਾ ਸੀ ਇਹਨੇ, ਤੇ ਬਸ ਉੱਥੋਂ ਹੀ ਇਹਨੇ ਗਾਂਹ ਦੀ ਗਾਂਹ ਵੱਧਦੇ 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 ਇੱਥੇ ਤੱਕ ਪਹੁੰਚ ਗਏ।
ਤੇ ਤੂੰ ਹੁਣ ਕੀ ਕੰਮ ਕਰਦਾ?
ਮੈਂ ਹੀ ਕੰਮ ਆ ਦਿਹਾੜੀ ਦੱਪਾ ਕੁਛ ਵੀ ਮਿਲ ਜੇ ਕਾਸੇ ਦਾ ਵੀ।
ਹੁਣ ਇਲਾਜ ਕਰਾਉਣਾ ਚਾਹੁੰਦਾ ਤੂੰ ਆਪਦਾ?
ਹਾਂਜੀ, ਬਹੁਤ ਵੱਡੀ ਗਲਤੀ ਹੋਈ।
ਕਿਸ ਹੁਣ ਇਲਾਜ ਕਰਾਉਣਾ ਚਾਹੁੰਦਾ ਤੂੰ ਆਪਦਾ?
ਹਾਂਜੀ।
ਕੀ ਕਹਿਣਾ ਚਾਹੁੰਦਾ? ਤੈਨੂੰ ਕਾਫੀ ਲੋਕ ਸੁਣ ਰਹੇ ਆ, ਕੀ ਕਹਿਣਾ ਚਾਹੁੰਦਾ?
ਬਸ ਹੀ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਮੈਂ ਵੀ ਆਪਣਾ ਇਲਾਜ ਕਰਵਾਉਣਾ ਤੇ ਬਾਕੀ ਆਹ ਚਿੱਟੇ ਦਾ ਵੀ ਸੁਧਾਰ ਹੋਣਾ ਚਾਹੀਦਾ, ਇਹ ਬੰਦ ਕਰਾਉਣਾ ਚਾਹੀਦਾ। ਅੱਜ ਸਾਡੀ ਮਰ ਗਈ ਆ, ਕੱਲ੍ਹ ਹੀ ਹੋਰ ਵੀ ਕਈਆਂ ਦੇ ਮਰੀ ਜਾਂਦੇ ਆ।
ਹੂੰ।
ਜੇ ਬੰਦ ਹੋ ਜਾਊਗਾ ਤਾਂ ਹੀ ਪੰਜਾਬ ਦੀ ਪੀੜ੍ਹੀ ਕੁਛ ਬਚ ਜੂਗੀ ਜੀ।
ਪਰ ਸਰਕਾਰ ਤਾਂ ਦਾਅਵੇ ਕਰਦੀ ਵੀ ਇਹ ਬੰਦ ਹੋ ਗਿਆ, ਹੁਣ ਚਿੱਟਾ ਬੰਦ ਹੋ ਗਿਆ।
ਨਹੀਂ ਜੀ, ਸਰਕਾਰਾਂ ਦਾਅਵੇ ਕਰਦੀਆਂ ਪਰ ਕੋਈ ਐਕਸ਼ਨ ਨਹੀਂ ਲੈਂਦੀਆਂ ਜੀ। ਇਕੱਲੇ ਦਾਅਵੇ ਆ, ਐਕਸ਼ਨ ਕੋਈ ਨਹੀਂ ਗਾ। ਹਰੇਕ ਮੁਹੱਲੇ 'ਚ ਚਿੱਟਾ ਵਿਕ ਰਿਹਾ ਵਾ, ਹਰੇਕ ਕੋਈ ਦੇ ਰਿਹਾ ਵਾ।
ਹੂੰ।
ਇਹ ਤਾਂ ਇੱਦਾਂ ਮਿਲ ਰਿਹਾ ਵੀ ਜਿੱਦਾਂ ਆਪਾਂ ਕਹਿ ਦਈਏ ਖੰਡ ਤੇ ਚਾਹ ਪੱਤੀ ਲੈਣੀ ਹੁੰਦੀ ਹੈ, ਇੱਦਾਂ ਖੜ੍ਹ ਖੜ੍ਹ ਲੋਕੀ ਉੱਥੇ ਲਵਾਉਂਦੇ ਆ ਮੁਹੱਲਿਆਂ 'ਚ। ਇਹ ਆਪਣੇ ਮੁਲਾਜ਼ਮ ਪੁਲਿਸ ਵਾਲਿਆਂ ਨੂੰ ਵੀ ਚਾਹੀਦਾ ਇਹਨਾਂ 'ਤੇ ਠੱਲ ਪਾਈ ਜਾਵੇ।
ਹੂੰ।
ਇਹਨਾਂ ਨੂੰ ਵੀ ਸੋਚਣਾ ਚਾਹੀਦਾ, ਜੇ ਇਹ ਕਰਨ ਤਾਂ ਕੀ ਨਹੀਂ ਹੋ ਸਕਦਾ, ਇਹ ਸਭ ਕੁਝ ਬੰਦ ਹੋ ਸਕਦਾ ਵਾ।
ਹੂੰ ਹੂੰ।
ਬਸ ਰੌਲਾ ਇਹ ਆ ਵੀ ਆਪਾਂ ਐਕਸ਼ਨ ਲਵਾਂਗੇ, ਐਕਸ਼ਨ ਲਏ 'ਤੇ ਹੀ ਕੰਮ ਹੋਣਾ ਜੀ।
ਹੂੰ।
ਬਿਨਾਂ ਐਕਸ਼ਨ ਲਏ ਤੇ ਤਾਂ ਨਹੀਂ ਕੁਝ ਹੋ ਸਕਦਾ। ਜੇ ਐਕਸ਼ਨ ਲੈਣਗੇ ਤਾਂ ਕੁਝ ਪੀੜ੍ਹੀ ਬਚ ਜੂਗੀ, ਨਹੀਂ ਤਾਂ ਬਸ ਸਾਰੇ ਖਤਮ ਤਾਂ ਹੈਗੇ ਹੀ ਆ।
ਹੁਣ ਤੁਸੀਂ ਕੁੜੀ ਦਾ ਭੋਗ ਵੀ ਪਾਉਣਾ ਤਾਂ ਕੋਈ ਖਰਚਾ ਖੁਰਚਾ ਹੈਗਾ ਕੋਈ?
ਕੁਛ ਨਹੀਂ ਹੈਗਾ ਵੀਰੇ ਸਾਡੇ।
ਕੁਛ ਵੀ ਹੈ ਨਹੀਂ ਵੀਰੇ।
ਹੂੰ।
ਮੇਰੇ ਘਰੇ ਤਾਂ ਰੋਟੀ ਨਹੀਂ ਪੱਕਦੀ ਸੀਗੀ, ਚਾਹ ਤੱਕ ਨਹੀਂ ਬਣਦੀ ਸੀਗੀ।
ਕੁਛ ਤਾਂ ਕੁੜੀ ਭੁੱਖ ਵੱਲੋਂ ਵੀਰੇ ਚੱਕਰ ਚੱਕਰ ਖਾ ਕੇ ਉਹਨੂੰ ਕੁਛ ਤਾਂ ਭੁੱਖ ਦਾ ਸੀਗਾ ਤੇ
ਮੈਂ ਲੋਕਾਂ ਦੇ ਘਰਾਂ 'ਚ ਕੰਮ ਧੰਦਾ ਕਰਦੀ ਆ।
ਹੂੰ।
ਕੁਛ ਉਹ ਨਸ਼ੇ ਵੱਲੋਂ ਮਰ ਗਈ ਸੀਗੀ। ਨਸ਼ਾ ਨਹੀਂ ਉਹਨੂੰ ਮਿਲ ਰਿਹਾ ਸੀ, 4-5 ਦਿਨ ਹੋ ਗਏ ਜੋ ਬਿਲਕੁਲ ਵੀ।
ਅੱਛਾ, ਵੀ ਭੁੱਖੀ ਵੀ ਸੀਗੀ ਉਹ?
ਹਾਂਜੀ, ਭੁੱਖੀ ਵੀ ਸੀਗੀ ਵੀ, ਜਾਣੀ ਕਿ ਨਸ਼ਾ ਵੀ ਨਹੀਂ ਮਿਲ ਰਿਹਾ ਸੀ ਤੇ ਭੁੱਖ ਵੀ ਸੀਗੀ ਉਹਨੂੰ। ਕੱਲ੍ਹ ਉਹਨੇ ਦੋ ਰੋਟੀਆਂ ਖਾਧੀਆਂ ਘਰੋਂ ਉੱਧਰੋਂ ਦਾਦੀ ਕੇ।
ਕਿੰਨੇ ਚਿਰ ਬਾਅਦ?
ਉਹਨੇ 3-4 ਦਿਨਾਂ ਬਾਅਦ ਹੀ।
ਯਾਦ ਨਾਲ
ਅਸੀਂ ਵੀ ਕੁਛ ਨਹੀਂ ਖਾਧਾ, ਅਸੀਂ ਵੀ ਅੱਜ ਕੱਲ੍ਹ ਤੋਂ ਹੀ ਖਾਧੀ ਰੋਟੀ।
ਹੂੰ।
ਸਿਰਫ ਚਾਹ ਪੀ ਲੈਂਦੇ ਸੀ ਸਵੇਰੇ, ਤੇ ਉਹ ਚਾਹ ਵੀ ਮੰਮਾ ਉਧਾਰ ਲਿਆਉਂਦੇ ਸੀ ਆ ਦੁਕਾਨ ਤੋਂ। ਉਹਨਾਂ ਦਾ ਵੀ ਕਾਫੀ ਹਜ਼ਾਰ 2000 ਰੁਪਇਆ ਦੁਕਾਨ ਵਾਲਿਆਂ ਦਾ ਹੋਇਆ ਪਿਆ ਉਧਾਰ ਲੈ ਕੇ।
ਹਨੇਰਾ ਆਉਂਦਾ ਤੇਰਾ ਹਨੇਰਾ। ਅੱਛਾ ਅੱਛਾ ਜੀ।
ਅੱਜ ਇੰਨਾ ਚਿਰ ਮੀਂਹ ਰਿਹਾ ਵਾ, ਸਾਰੇ ਮੀਂਹ ਤੋਂ ਲੈ ਕੇ ਹੁਣ ਤੱਕ ਵੀ ਉਧਾਰ ਹੀ ਆਈ ਜਾਂਦਾ, ਕਿਉਂਕਿ ਨਾ ਤਾਂ ਮੇਰਾ ਕੰਮ ਕੋਈ ਵੀਰੇ ਆਉਂਦਾ ਪਿਆ।
ਹੂੰ।
ਅੱਗੇ ਮੈਂ ਚੱਲ ਕੰਮ ਕੁੰਮ ਜਾ ਆਉਂਦਾ ਸੀਗਾ ਵੀ ਸਰ ਜਾਂਦਾ ਸੀਗਾ, ਵੀ ਮੇਰਾ ਵੀ ਕੰਮ ਨਹੀਂ ਆਇਆ ਤੇ ਕੁਛ ਇੱਦਾਂ ਕਰਕੇ ਵੀ ਐਂ ਹੋ ਗਿਆ ਜੀ।
ਹੂੰ। ਮੌਤ ਦਾ ਕਾਰਨ ਤੁਸੀਂ ਫਿਰ ਨਸ਼ੇ ਦੇ ਨਾਲ ਨਾਲ ਫਿਰ ਭੁੱਖ ਨੂੰ ਵੀ ਮੰਨਦੇ ਹੋ ਵੀ ਖਾਣ ਨੂੰ ਕੁਛ ਹੈ ਨਹੀਂ ਸੀਗਾ?
ਹਾਂਜੀ, ਭੁੱਖ ਵੀ ਹੈ ਜੀ।
ਸਭ ਤੋਂ ਜ਼ਿਆਦਾ ਤਾਂ ਵੀਰੇ ਸਾਡੀ ਭੁੱਖ ਹੀ ਸੀਗੀ, ਨਸ਼ਾ ਵੀ ਸੀ ਤੇ ਭੁੱਖ ਵੀ ਬਰੋਬਰ ਹੀ ਸੀ ਸਾਡੀਆਂ ਤਾਂ ਦੋਨੇ ਚੀਜ਼ਾਂ।
ਭੁੱਖ ਹੀ ਸੀਗੀ।
ਕਿੰਨੀਆਂ ਪੜ੍ਹੀ ਸੀ ਕੁੜੀ ਇਹ?
ਇਹ 10 ਪੜ੍ਹੀ ਸੀ, ਬਾਹਰ ਵੀ ਜਾ ਕੇ ਆਈ ਆ ਇੱਕ ਵਾਰੀ।
10 ਪੜ੍ਹੀ। ਅੱਛਾ, ਕਿਹੜੇ ਮੁਲਕ ਜਾ ਕੇ ਆਈ?
ਉਹ ਕੋਈ ਮਲੇਸ਼ੀਆ ਦੇ ਕੋਲ ਆ ਦੁਬਈ।
ਦੁਬਈ ਜਾ ਕੇ ਆਈ। ਠੀਕ ਹੈ।
ਉੱਥੇ ਵੀ ਜਾ ਕੇ ਆਈ ਆ ਵੀ ਯਾਨੀ ਕਿ ਸੁਲਝੀ ਹੋਈ ਸੀ, ਪਰ ਵੀ ਜੇ ਕਰਮਾਂ ਦੀ ਖੇਡ ਹਨਾ, ਇਹ ਗੱਲ ਹੋ ਗਈ।
ਹੂੰ ਹੂੰ ਹੂੰ
ਜੋ ਵੀ ਕੋਈ ਮਦਦ ਕਰਨਾ ਚਾਹੁੰਦਾ, ਕੋਈ ਵੀ ਵੀਰ ਭਰਾ ਵੀ, ਜਾਣੀ ਕਿ ਬਹੁਤ ਲੋਕ ਆ ਜਿਹੜੇ 98155 31092, 98155 31092।
ਹੂੰ। ਕੀ ਨੰਬਰ ਤੁਹਾਡਾ? ਹੂੰ। ਕੀ ਨਾਂ ਤੁਹਾਡਾ ਜੀ?
ਕ੍ਰਿਸ਼ਨਾ ਕੁਮਾਰ।
ਕੀ ਗੱਲ ਹੋਈ ਹੈ ਜੀ?
ਜੀ 4 ਦਿਨ ਹੋ ਗਏ ਸੀ ਬਿਮਾਰ ਹੋਈ ਨੂੰ।
ਅੱਛਾ ਜੀ।
ਤੇ 2 ਤੇ 4 ਦਿਨ ਹੀ ਹੋ ਗਏ ਰੋਟੀ ਛੱਡੀ।
ਹੂੰ ਹੂੰ।
ਤੇ ਰੋਟੀ ਬਸ ਅੱਜ ਜਾ ਕੇ ਮੇਰੇ ਘਰੋਂ ਰੋਟੀ ਖਾਧੀ, ਖਾ ਕੇ ਤੇ ਇੱਧਰ ਆ ਗਈ ਤੇ ਅੱਧੇ ਘੰਟੇ ਬਾਅਦ ਇੱਥੇ ਚੱਕਰਾਂ ਤੇ ਚੱਕਰ ਆਇਆ ਤੇ ਡਿੱਗ ਪਈ, ਬਸ ਦੇਖਦੇ।
ਤੁਹਾਡੀ ਕੀ ਲੱਗਦੀ ਸੀ?
ਮੇਰੀ ਪੋਤੀ ਹੈ।
ਅੱਛਾ, ਕੀ ਨਾਮ ਹੈ ਜੀ ਲੜਕੀ ਦਾ, ਕੀ ਨਾਮ ਹੈ?
ਵਰਸ਼ਾ।
ਵਰਸ਼ਾ।
ਹਾਂਜੀ।
ਕਿੰਨੀ ਉਮਰ ਸੀ ਇਹਦੀ?
ਮੇਰੀ ਉਮਰ ਹੈਗੀ 28 ਸਾਲ।
28 ਸਾਲ।
ਹਾਂਜੀ।
ਨਸ਼ੇ ਦੇ ਇਸ ਤਰ੍ਹਾਂ?
ਨਹੀਂ, ਉਹ ਪਹਿਲਾਂ ਜ਼ਰੂਰ ਕਰਦੀ ਸੀ, ਹੁਣ ਤਾਂ 4 ਦਿਨ 5 ਦਿਨ ਹੋ ਗਏ, ਟੀਕਾ ਟੂਕਾ ਕੁਛ ਨਹੀਂ ਲਾਇਆ।
ਇਹਦੇ ਮਾਤਾ ਕੀ ਕਰਦੇ ਆ?
ਵਿਹਲੇ ਚਾਰੇ ਲੋਕਾਂ ਦੇ ਘਰਾਂ ਦਾ ਧੰਦਾ ਕਰਦੀ ਹੈ, ਭਾਂਡਾ ਟਿੱਕ ਮਾਰਦੀ।
ਅੱਛਾ ਜੀ। ਤੇ ਇਹ ਲੜਕੀ ਕੀ ਕੰਮ ਕਰਦੀ ਸੀ?
ਲੜਕੀ ਬਸ ਤੁਰ ਫਿਰ ਕੇ ਆਦਾ ਨਸ਼ਾ ਪੱਤਾ ਪੂਰਾ ਕਰ ਲੈਂਦੀ ਸੀ, ਖਾ ਠੀਕ ਹੈ ਲਾ।
ਅੱਛਾ।
ਹੁਣ ਤਾਂ ਕੁਛ ਨਹੀਂ, 4-5 ਦਿਨ ਹੋ ਗਏ ਕੋਈ ਚੀਜ਼ ਨਹੀਂ ਹੈ।
ਇਹਦਾ ਪਿਤਾ ਲੜਕੀ ਦਾ?
ਹੈ ਨਹੀਂ ਬਹੁਤ।
ਹੈ ਨਹੀਂ?
ਹਾਂਜੀ।
ਕੀ ਇੱਥੇ ਤੁਹਾਡਾ ਘਰ ਆਪਦਾ ਕਿ ਕਿਰਾਏ ਤੇ ਹੋ?
ਕਿਰਾਏ ਤੇ।
ਕਿਰਾਏ ਤੇ ਹੋ?
ਹਾਂਜੀ।
ਕਿੰਨੇ ਚਿਰ ਤੋਂ ਰਹਿ ਰਹੇ ਹੋ ਤੁਸੀਂ ਇੱਥੇ?
ਇਹਨਾਂ ਨੂੰ ਕਿਰਾਏ ਤੇ 4-5 4 ਸਾਲ ਤੱਕ ਇੱਧਰ ਹੀ ਹੋ ਗਿਆ ਹੈ। ਹੁਣ ਤਾਂ ਇਹਨਾਂ ਨੂੰ 12 ਸਾਲ ਹੋ ਗਏ ਕਿਰਾਏ ਤੋਂ ਫਿਰ।
ਉਹ ਨਸ਼ਾ ਕਰਦੇ ਹੋਏ ਕਿੰਨੀ ਦੇਰ ਹੋ ਗਈ ਸੀ ਕੁੜੀ ਨੂੰ?
ਵੀ ਵੀਰੇ ਇਹਨਾਂ ਤਾਂ ਮੈਨੂੰ ਪਤਾ ਨਹੀਂ।
ਇਹ ਤੁਹਾਡੀ ਪੋਤੀ ਹੈ ਨਾ?
ਹਾਂਜੀ।
ਅੰਦਾਜ਼ਾ ਜਿਹਾ ਕਿੰਨਾ ਚਿਰ ਹੋ ਗਿਆ?
ਹੋਣਗੇ 3-4 ਸਾਲ ਤੋਂ।
3-4 ਸਾਲ।
4 ਦਿਨ ਹੋ ਗਏ ਵੀਰੇ ਰੋਟੀ ਪਾਣੀ ਨਾ ਤਾਂ ਬਾਹਰ ਅੰਦਰ ਜਾਇਆ ਗਿਆ, ਮੀਂਹ ਕਣੀ ਦੀ ਰੁੱਤ ਸੀ ਤੇ ਭੁੱਖੇ ਭਾਣੇ ਨਾ ਮਾਂ ਨੇ ਖਾਧੀ ਨਾ ਭਰਾ ਨੇ ਨਾ ਜਦੋਂ ਕੋਲੇ ਕੁਛ ਨਹੀਂ ਗਾ ਖਾਣ ਕੀ।
ਹੂੰ। ਮਤਲਬ ਕਿ ਗਰੀਬੀ ਇੰਨੀ ਹੈ, ਪੈਸੇ ਵੀ ਹੈ ਨਹੀਂ ਜੀ।
ਨਾ ਇੰਨੀ ਗਰੀਬੀ, ਹਾਂਜੀ। 10 ਰੁਪਏ ਚਾਹ ਨੂੰ ਵੀ ਹੈ ਨਹੀਂ ਇਹਨਾਂ ਦੀ ਜੇਬ 'ਚ ਹੁਣ। ਉਧਰ ਤੜਕੇ ਗਈ ਮੇਰੇ ਕੋਲੇ, ਕਹਿੰਦੀ ਦਾਦੀ ਪਹਿਲਾਂ ਤਾਂ ਮੈਨੂੰ 200 ਰੁਪਈਆ ਦੇ। ਮੈਂ ਕਿਹਾ ਪੁੱਤ ਦੁਕਾਨ ਬੰਦ ਆ ਜੀ, 200 ਹੈ ਨਹੀਂ ਮੇਰੇ ਕੋਲੇ।
ਹੂੰ
ਤੇ ਕਹਿੰਦੀ ਮੁੜ ਕੇ ਕਹਿੰਦੀ ਦਾਦੀ ਤੂੰ ਆਂਦੀ ਸੀ ਮੈਨੂੰ ਦੇ ਦੇ। ਮੈਂ ਆਖਿਆ ਨਹੀਂ। ਚੰਗਾ ਰੋਟੀ ਤਾਂ ਪਕਾ ਦੇ। ਕਹਿੰਦੀ 4 ਦਿਨਾਂ ਦੀ ਭੁੱਖੀ ਆ ਮੈਂ। ਮੈਂ ਤਾਂ ਉਹਦਾ ਵੱਡੀ ਵਹੁਟੀ ਨੇ ਛੋਟੀ ਨੇ ਰੋਟਾ ਆਟਾ ਗੁੰਨਿਆ, ਬਸ ਮੈਂ ਦੋ ਰੋਟੀਆਂ ਲਾ ਕੇ ਫੜਾ ਦਿੱਤੀਆਂ, ਉਹ ਰੋਟੀ ਖਾ ਲਈ, ਖਾ ਕੇ ਉੱਥੇ ਪਈ ਰਹੀ, ਮੇਰੇ ਕੋਲ ਬੈਠੀ ਰਹੀ ਹੈ।
ਹੂੰ
ਕਦੀ ਜਿਵੇਂ ਜਾਨ ਟੁੱਟਦੀ ਸੀ, ਕਦੀ ਗਾਲ ਕੱਢੇ ਮੈਨੂੰ, ਕਦੀ ਮੰਦਾ ਬੋਲੇ, ਕਦੀ ਕੁਛ, ਕਦੀ ਚੰਗਾ ਕਦੀ ਮਾੜਾ। ਮੈਂ ਕਿਹਾ ਲੈ ਪੁੱਤ ਆਹ ਲੈ ਲੈ ਚਾ 50 ਰੁਪਈਏ ਤੇ ਮੈਂ ਕਿਹਾ ਤੈਨੂੰ ਆਟੋ ਕਰਾ ਦਿੰਦੀ ਆ ਤੇ ਤੂੰ ਘਰੇ ਜਾ ਵੜਾ।
ਹੂੰ ਹੂੰ
ਕਹਿੰਦੀ ਦਾਦੀ ਆਵਾਜ਼ ਮਾਰ ਆਟੋ ਵਾਲੇ ਨੂੰ। ਮੈਂ ਆਟੋ ਵਾਲੇ ਨੂੰ ਬੁਲਾਇਆ, ਆਟੋ ਤੇ ਬਿਠਾਤੀ ਹੈ, ਇੱਧਰ ਘਰੇ ਆਈ ਆ, ਅੱਧਾ ਘੰਟਾ ਨਹੀਂ ਘਰੇ ਆਈ ਨੂੰ।
ਹੂੰ। ਤੇ ਸਰਕਾਰ ਦਾ ਦਾਅਵੇ ਕਰਦੀ ਹੈ ਅਸੀਂ ਕਿਸੇ ਨੂੰ ਮਰਨ ਨਹੀਂ ਦੇਣਾ, ਨਸ਼ਾ ਖਤਮ ਹੋ ਗਿਆ।
ਆ ਵੇਖ ਲਓ ਹੁਣ ਤੁਹਾਡੇ ਸਾਹਮਣੇ 28 ਸਾਲ ਦੀ ਤੋੜ ਲਈ। ਹੁਣ ਤਾਂ ਐਂ ਕਹਿੰਦੀ ਸੀ ਦਾਦੀ ਮੈਨੂੰ ਦਾਖਲ ਕਰਾ ਦੇ।
ਹੂੰ।
ਦਾਦੀ ਦਾਖਲ ਕਰਾ, 4 ਦਿਨਾਂ ਦੇ ਭੁੱਖੇ ਭਾਣੇ ਫਿਰਦੇ ਆ, ਹੁਣ ਮੈਥੋਂ ਕੁਛ ਨਹੀਂ ਹੁੰਦਾ ਗਾ, ਮੈਨੂੰ ਦਾਖਲ ਕਰਾ ਦੇ।
ਅੱਛਾ ਜੀ।
ਬਸ ਉਹਦੀ ਕਿਸਮਤ ਨੇ ਲਾ ਦਿੱਤੀ, ਮੇਰੇ ਪੱਲੇ ਹੈ ਨਹੀਂ ਸੀ ਕੁਛ।
ਤੁਹਾਡਾ ਕੀ ਨਾਮ ਹੈ?
ਮੇਰਾ ਸੰਤੋਸ਼।
ਸੰਤੋਸ਼ ਜੀ, ਕੀ ਗੱਲ ਹੋਈ ਹੈ ਲੜਕੀ ਨੂੰ? ਕੋਈ ਨਸ਼ਾ ਨਸ਼ਾ ਕਰਦੇ ਸੀ?
ਨਸ਼ਾ ਦੇ ਕਰਦੇ ਸੀ।
ਕਰਦੀ ਸੀ ਨਸ਼ਾ?
ਹਾਂ, ਨਸ਼ਾ ਕਰ।
ਕਿੰਨੇ ਚਿਰ ਤੋਂ ਕਰਦੇ ਸੀ?
ਐ ਨਹੀਂ ਪਤਾ ਭਰਾ, 7 ਸਾਲ ਹੋ ਗਏ ਇੱਥੇ ਆਈ ਨੂੰ। ਉਦੋਂ ਦਾ ਕਰਦਾ ਸੀ।
ਕਰਦੀ ਸੀ ਨਸ਼ਾ?
ਹਾਂ, ਉਧਰੋਂ ਆਪ ਦਾਦੀ ਦੇ ਘਰੋਂ ਆਈ ਸੀ।
ਅੱਛਾ, ਤੁਹਾਨੂੰ ਕਿੰਨਾ ਚਿਰ ਹੋ ਗਿਆ ਰਹਿੰਦੇ ਨੂੰ ਇੱਥੇ?
ਸਾਨੂੰ ਤਾਂ 6 ਸਾਲ ਲੱਗੇ ਇੱਥੇ।
ਤੁਹਾਨੂੰ 6 ਸਾਲ ਹੋ ਗਿਆ? ਇਹਨਾਂ ਨੂੰ ਕਿੰਨਾ ਚਿਰ ਹੋ ਗਿਆ?
5 ਸਾਲ। ਆ ਦੂਸਰਾ ਸਾਲ ਲੱਗਿਆ ਇਹਨਾਂ ਨੂੰ, ਸਾਲ ਤੋਂ ਦੂਸਰਾ ਸਾਲ ਲੱਗਿਆ ਇਹਨਾਂ ਨੂੰ।
ਅੱਛਾ, ਨਸ਼ਾ ਨਸ਼ਾ ਕਰਦੀ ਰਹਿੰਦੀ ਸੀ?
ਹਾਂ, ਨਸ਼ਾ।
ਕਾਹਦਾ ਨਸ਼ਾ ਕਰਦੀ ਸੀ?
ਐ ਨਹੀਂ ਪਤਾ ਭਰਾ ਕਾਹਦੇ, ਪਰ ਹਾਂ ਇਹ ਸੁਣਦੇ ਸੀ ਨਸ਼ਾ ਕਰਦੇ, ਨਸ਼ਾ ਤੇ ਤਾਂ ਟੁੱਲ ਰਹਿੰਦੀ ਸੀ।
ਟੋਲੀ ਰਹਿੰਦੀ ਸੀ। ਕੀ ਨਾਮ ਹੈ ਤੁਹਾਡਾ?
ਅਮਰਜੀਤ ਸਿੰਘ ਆ।
ਅਮਰਜੀਤ ਜੀ, ਕੀ ਗੱਲ ਹੋਈ ਹੈ?
ਇਹ ਮਤਲਬ ਕਿ ਪਹਿਲਾਂ ਤੋਂ ਨਸ਼ਾ ਪੱਤਾ ਥੋੜਾ ਮੋਟਾ ਖਾਂਦੇ ਸੀਗੇ।
ਜੀ।
ਤੇ ਅੱਜ ਨਸ਼ਾ ਪੱਤਾ ਖਾ ਕੇ ਥੋੜਾ ਘਰੇ ਆਏ ਸੀ ਤੇ ਉਹਦੇ ਕਰਕੇ ਥੋੜਾ ਜਿਹਾ ਹੁਣ ਸਾਰੀ ਆ ਕੇ ਪੈ ਗਏ ਤੇ ਮੁੜ ਕੇ ਉੱਠੇ ਨਹੀਂ।
ਅੱਛਾ। ਕੀ ਲੱਗਦਾ ਵੀ ਜ਼ਿਆਦਾ ਕਰ ਕੋਰ ਲੈ ਜਾਂ ਕੀ ਗੱਲ ਹੈ?
ਹਾਂ, ਇਹੀ ਉੱਪਰ ਜ਼ਿਆਦਾ ਕਰ ਲਿਆ। ਅਸੀਂ ਤਾਂ ਘਰੇ ਸੀਗੇ, ਸਾਨੂੰ ਤਾਂ ਘਰੇ ਆਇਆ ਨੂੰ ਪਤਾ ਲੱਗਿਆ ਜੀ।
ਤੁਹਾਡੇ ਪੜੋਸੀ ਹੈ?
ਹਾਂ, ਨਾਲ ਦੇ ਗੁਆਂਢੀ ਆ ਸਾਡੇ, ਇੱਥੇ ਕਿਰਾਏ ਤੇ ਰਹਿੰਦੇ ਸੀ।
ਤੁਹਾਡੇ ਕੋਲ ਹੀ ਰਹਿੰਦੇ। ਕਿੰਨਾ ਚਿਰ ਵਿੱਚ ਰਹਿੰਦੇ ਨੇ?
ਇਹਨਾਂ ਨੂੰ ਵਾਹਵਾ ਦੇਰ ਹੋ ਗਈ।
ਤੁਸੀਂ ਅੱਗੇ ਵੀ ਵੇਖਦੇ ਵੀ ਨਸ਼ਾ ਨਸ਼ਾ ਕਰਦੀ ਰਹਿੰਦੀ ਕੁੜੀ?
ਹਾਂ, ਅੱਗੇ ਵੀ ਕਿਤੇ ਕਿਤੇ ਕਰਦੇ ਰਹਿੰਦੇ ਸੀਗੇ ਥੋੜਾ ਮੋਟਾ, ਇੰਨਾ ਨਹੀਂ ਪਰ ਹਾਂ।
ਕਿੰਨੀ ਕੁ ਉਮਰ ਹੈਗੀ ਅੰਦਾਜ਼ਾ ਇਹਦੀ?
ਹੋਊਗੀ 20-22 ਸਾਲ ਤਾਂ ਹੋ।